ਕਿਸਾਨਾਂ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਆ ਜੀ ਸਰਕਾਰ ਪੰਜਾਬ। ਸਾਡੇ ਗੋਲੀਆਂ ਮਾਰੋ, ਸਾਡੇ ਗੋਲੀਆਂ।
ਰੋਜ਼ਾਨਾ ਅਜੀਤ ਦੀ ਖਬਰ ਮੁਤਾਬਕ ਪਿਛਲੇ ਦਸ ਸਾਲਾਂ 'ਚ ਲਗਭਗ ਚਾਰ ਲੱਖ ਏਕੜ ਖੇਤੀਯੋਗ ਜ਼ਮੀਨ ਸ਼ਹਿਰੀ ਕਲੋਨੀਆਂ ਅਤੇ ਸੜਕਾਂ ਦੇ ਨਿਰਮਾਣ 'ਚ ਵਰਤੀ ਗਈ ਹੈ ਤੇ ਹੁਣ ਮੌਜੂਦਾ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਯੋਜਨਾ ਤਹਿਤ ਪੰਜਾਬ ਦੇ ਇੱਕ ਸੌ ਅਠਵੰਜਾ ਪਿੰਡਾਂ ਦੀ ਚਾਲੀ ਹਜ਼ਾਰ ਏਕੜ ਜ਼ਮੀਨ ਨੂੰ ਸ਼ਹਿਰੀਕਰਨ ਲਈ ਚੁਣਿਆ, ਜਦਕਿ ਸੱਠ ਹਜ਼ਾਰ ਏਕੜ ਜ਼ਮੀਨ ਪਹਿਲਾਂ ਹੀ ਭਾਰਤਮਾਲਾ ਪ੍ਰੋਜੈਕਟ ਤਹਿਤ ਐਕੁਆਇਰ ਕੀਤੀ ਜਾ ਚੁੱਕੀ ਹੈ ਅਤੇ ਰਹਿੰਦੀ ਖੂੰਹਦੀ ਧੱਕੇ ਨਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਭਾਰਤੀ ਰੇਲਵੇ ਵੱਲੋਂ ਵੀ ਮਾਲ ਗੱਡੀਆਂ ਲਈ ਨਵੀਆਂ ਰੇਲ ਲਾਈਨਾਂ ਵਿਛਾਉਣ ਲਈ ਹਜ਼ਾਰਾਂ ਏਕੜ ਜ਼ਮੀਨ ਐਕੁਆਇਰ ਕਰਨ ਦਾ ਖਦਸ਼ਾ ਬਣਿਆ ਹੋਇਆ, ਜਿਸ ਨਾਲ ਖੇਤੀਯੋਗ ਜ਼ਮੀਨ ਦਾ ਰਕਬਾ ਹੋਰ ਘਟ ਜਾਵੇਗਾ।
ਪੰਜਾਬ ਵਿੱਚ ਕਿਸਾਨਾਂ ਅਤੇ ਪ੍ਰਸ਼ਾਸਨ ਵਿਚਕਾਰ ਟਕਰਾਅ ਦੀਆਂ ਖਬਰਾਂ ਨਿਤ ਪੜ੍ਹਨ ਸੁਣਨ ਨੂੰ ਮਿਲ ਰਹੀਆਂ ਹਨ। ਪ੍ਰਸ਼ਾਸਨ ਪੂਰੀ ਪੁਲਿਸ ਫੋਰਸ ਲੈ ਕੇ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਹਨ ਅਤੇ ਕਿਸਾਨ ਇਸ ਦਾ ਵਿਰੋਧ। ਜਿਸ ਨੂੰ ਸਰਕਾਰ ਵਿਕਾਸ ਲਈ ਜ਼ਰੂਰੀ ਦੱਸ ਰਹੀ ਹੈ, ਉਸੇ ਨੂੰ ਕਿਸਾਨ ਖੇਤੀ ਦਾ ਵਿਨਾਸ਼ ਦੱਸ ਰਹੇ ਹਨ। ਕਿਉਂ ਹੋ ਰਹੀਆਂ ਹਨ ਇਹ ਝੜਪਾਂ? ਕਿਉਂ ਸਰਕਾਰ ਲੈ ਕੇ ਆਈ ਹੈ ਲੈਂਡ ਪੂਲਿੰਗ ਪਾਲਿਸੀ? ਕੀ ਹੈ ਇਹ ਲੈਂਡ ਪੂਲਿੰਗ? ਕਿਉਂ ਹੋ ਰਿਹਾ ਹੈ ਇਸ ਦਾ ਵਿਰੋਧ? ਜਾਣਦੇ ਹਾਂ ਇਸ ਵੀਡੀਓ ਵਿੱਚ। ਕੀ ਹੈ ਲੈਂਡ ਪੂਲਿੰਗ? ਲੈਂਡ ਪੂਲਿੰਗ ਇੱਕ ਨੀਤੀ ਹੈ ਜਿਸ ਵਿੱਚ ਕਿਸਾਨ ਜਾਂ ਜ਼ਮੀਨ ਮਾਲਕ ਆਪਣੀ ਜ਼ਮੀਨ ਸਰਕਾਰ ਨੂੰ ਵਿਕਾਸ ਲਈ ਦਿੰਦੇ ਹਨ ਅਤੇ ਬਦਲੇ ਵਿੱਚ ਉਹਨਾਂ ਨੂੰ ਵਿਕਸਿਤ ਰਿਹਾਇਸ਼ੀ ਜਾਂ ਵਪਾਰਕ ਪਲਾਟ ਵਾਪਸ ਮਿਲਦੇ ਹਨ। ਇਹ ਨੀਤੀ ਖਾਸ ਕਰਕੇ ਸ਼ਹਿਰੀ ਵਿਕਾਸ ਨੂੰ ਯੋਜਨਾਬੱਧ ਢੰਗ ਨਾਲ ਅੱਗੇ ਵਧਾਉਣ ਲਈ ਬਣਾਈ ਜਾਂਦੀ ਹੈ। ਪੰਜਾਬ ਸਰਕਾਰ ਪੰਜਾਬ ਦੇ ਸਤਾਈ ਸ਼ਹਿਰਾਂ ਦੇ ਸ਼ਹਿਰੀ ਵਿਕਾਸ ਲਈ ਵੱਡੇ ਪੈਮਾਨੇ ਤੇ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ। ਇਸ ਨੂੰ ਬੀਤੀ ਦੋ ਜੂਨ ਨੂੰ ਕੈਬਨਿਟ ਦੀ ਮਨਜ਼ੂਰੀ ਵੀ ਮਿਲ ਚੁੱਕੀ ਹੈ। ਹਾਲਾਂਕਿ ਸਰਕਾਰ ਇਸ ਨੀਤੀ ਨੂੰ ਸੂਬੇ ਲਈ ਬਹੁਤ ਹੀ ਵਧੀਆ ਦੱਸ ਰਹੀ ਹੈ, ਫਿਰ ਵੀ ਇਸ ਦਾ ਵਿਰੋਧ ਹੋ ਰਿਹਾ ਹੈ। ਆਖਰ ਕਿਉਂ? ਕਿਸਾਨ ਹੀ ਨਹੀਂ, ਪੰਜਾਬ ਦੇ ਇਕਨੋਮਿਸਟ, ਸੋਸ਼ੀਓਲੋਜਿਸਟ ਅਤੇ ਹੋਰ ਵਿਦਵਾਨ ਵੀ ਇਸ ਦਾ ਵਿਰੋਧ ਕਰ ਰਹੇ ਹਨ। ਕਿਉਂ? ਕਿਉਂ ਇਸ ਨੀਤੀ ਨੂੰ ਜ਼ਮੀਨ ਖੋਹਣ ਵਾਲਾ ਕਦਮ ਦੱਸਿਆ ਜਾ ਰਿਹਾ ਹੈ? ਇਸ ਨੂੰ ਖੇਤੀ ਵਿਨਾਸ਼ ਦੀ ਸਕੀਮ ਕਿਹਾ ਜਾ ਰਿਹਾ ਹੈ। ਇਸ ਨੂੰ ਪੰਜਾਬ ਵਿਰੋਧੀ ਕਹਿ ਕੇ ਸਾਰੀਆਂ ਹੀ ਵਿਰੋਧੀ ਪਾਰਟੀਆਂ ਇਸ ਦੇ ਖਿਲਾਫ ਮੋਰਚਾ ਵਿੱਢਣ ਨੂੰ ਤਿਆਰ ਹੋ ਗਈਆਂ ਹਨ। ਇਸ ਗੱਲ ਨੂੰ ਸਮਝਣ ਲਈ ਇਹ ਜਾਣਨਾ ਜ਼ਰੂਰੀ ਹੈ, ਇਸ ਨੀਤੀ ਦਾ ਕਿਸਾਨਾਂ ਨੂੰ ਫਾਇਦਾ ਹੈ ਜਾਂ ਨੁਕਸਾਨ? ਸਰਕਾਰ ਜਿਸ ਨੂੰ ਵਿਕਾਸ ਦਾ ਨਾਮ ਦੇ ਰਹੀ ਹੈ, ਕੀ ਵਾਕਈ ਉਸ ਵਿਕਾਸ ਦੀ ਲੋੜ ਹੈ ਪੰਜਾਬ ਨੂੰ? ਕੀ ਇਹ ਲੈਂਡ ਪੂਲਿੰਗ ਕਾਨੂੰਨੀ ਪੱਖੋਂ ਦਰੁਸਤ ਹੈ? ਇਸ ਨੀਤੀ ਦਾ ਕੀ ਪ੍ਰਭਾਵ ਪਵੇਗਾ ਪੰਜਾਬ ਤੇ? ਕੀ ਹੋਵੇਗਾ ਪੰਜਾਬ ਦਾ ਭਵਿੱਖ? ਇਸ ਦੇ ਨਾਲ ਹੀ ਕੇਸ ਸਟੱਡੀ ਵੀ ਕਰਾਂਗੇ। ਕੀ ਹੈ ਸਿਆਸੀ ਪਾਰਟੀਆਂ ਦੀ ਭੂਮਿਕਾ? ਜੇ ਇਹ ਨੀਤੀ ਨਹੀਂ ਤਾਂ ਕੀ ਹੈ ਇਸ ਦਾ ਅਲਟਰਨੇਟਿਵ? ਇਹਨਾਂ ਸਾਰੇ ਹੀ ਨੁਕਤਿਆਂ ਤੇ ਵਿਸਥਾਰ ਨਾਲ ਗੱਲ ਕਰਾਂਗੇ ਇਸ ਵੀਡੀਓ ਵਿੱਚ।
ਇਸ ਨੀਤੀ ਨੂੰ ਲੈ ਕੇ ਸਰਕਾਰ ਦਾ ਪੱਖ ਹੈ ਕਿ ਪ੍ਰਾਈਵੇਟ ਰੀਅਲ ਏਸਟੇਟ ਵਾਲੇ ਕਾਰਪੋਰੇਟ ਕਾਲੋਨੀਆਂ ਬਣਾ ਕੇ ਮਹਿੰਗੇ ਪਲਾਟ, ਮਹਿੰਗੇ ਮਕਾਨ ਵੇਚਦੇ ਹਨ, ਲੇਕਿਨ ਬੁਨਿਆਦੀ ਸਹੂਲਤਾਂ ਨਹੀਂ ਦਿੰਦੇ। ਕਈ ਤਾਂ ਮਿਊਨਿਸਪਲ ਕਮੇਟੀ ਦੇ ਘੇਰੇ ਤੋਂ ਵੀ ਬਾਹਰ ਹੁੰਦੇ ਹਨ। ਇਸ ਲਈ ਸਰਕਾਰ ਜ਼ਮੀਨ ਲੈ ਕੇ ਅਫੋਰਡੇਬਲ ਅਰਬਨ ਹਾਊਸਿੰਗ ਬਣਾਏਗੀ ਅਤੇ ਬੁਨਿਆਦੀ ਸਹੂਲਤਾਂ ਖੁਦ ਦੇਵੇਗੀ। ਇਸ ਨਾਲ ਨਾ ਸਿਰਫ ਸ਼ਹਿਰਾਂ ਦਾ ਵਿਕਾਸ ਹੋਵੇਗਾ, ਸਗੋਂ ਪੰਜਾਬ ਦੀ ਆਰਥਿਕ ਉੱਨਤੀ ਵੀ ਹੋਵੇਗੀ। ਸਰਕਾਰ ਦੇ ਮੁਤਾਬਕ ਇਸ ਸਕੀਮ ਨਾਲ ਪੰਜਾਬ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਅਧੀਨ ਸੜਕਾਂ, ਪਾਣੀ, ਬਿਜਲੀ, ਸੀਵਰੇਜ ਸਿਸਟਮ ਲਈ ਇੱਕ ਹਜ਼ਾਰ ਕਰੋੜ ਦਾ ਨਿਵੇਸ਼ ਹੋਵੇਗਾ। ਕੰਸਟਰਕਸ਼ਨ, ਰਿਟੇਲ, ਸੇਵਾ ਅਤੇ ਫਾਈਨੈਂਸ਼ੀਅਲ ਸੇਵਾਵਾਂ ਵਿੱਚ ਚੋਖਾ ਵਾਧਾ ਹੋਵੇਗਾ, ਜਿਸ ਨਾਲ ਪਚੱਤਰ ਫੀਸਦੀ ਰੋਜ਼ਗਾਰ ਵਧੇਗਾ। ਵਿਕਸਿਤ ਜਾਇਦਾਦ ਤੋਂ property tax, stamp duty, G S T ਆਦਿ ਦੀ ਆਮਦਨ ਤੀਹ ਤੋਂ ਚਾਲੀ ਫੀਸਦੀ ਵਧਣ ਨਾਲ ਸਰਕਾਰ ਦੇ ਖਜ਼ਾਨੇ ਭਰਨਗੇ। ਸੂਬੇ ਦੀ ਜੀਡੀਪੀ ਵਿੱਚ ਦੋ ਤੋਂ ਤਿੰਨ ਫੀਸਦੀ ਤੇਜ਼ੀ ਆਏਗੀ। ਪੂਲ ਕੀਤੇ ਜਾਣ ਵਾਲੇ ਪਲਾਟਾਂ ਦੀ ਕੀਮਤ ਚਾਰ ਸੌ ਫੀਸਦੀ ਵਧੇਗੀ, ਜੋ ਕਿਸਾਨਾਂ ਦੇ ਹਿੱਸੇਦਾਰਾਨਾ ਮੁਆਵਜ਼ੇ ਨੂੰ ਵੀ ਮਜ਼ਬੂਤ ਕਰੇਗੀ। ਇਹ ਕਹਿਣਾ ਹੈ ਸਰਕਾਰ ਦਾ। ਲੇਕਿਨ ਹੁਣ ਦੇਖਦੇ ਹਾਂ ਕਿਸਾਨਾਂ ਦੀ ਭਲਾਈ ਲਈ ਦੱਸੀ ਜਾਣ ਵਾਲੀ ਇਸ ਨੀਤੀ ਦਾ ਕਿਸਾਨਾਂ ਨੂੰ ਫਾਇਦਾ ਹੈ ਜਾਂ ਨੁਕਸਾਨ। ਸਰਕਾਰ ਭਲੇ ਹੀ ਇਸ ਨੂੰ ਵਿਕਾਸ ਦੱਸ ਰਹੀ ਹੈ, ਕਹਿੰਦੀ ਹੈ ਇਸ ਵਿੱਚ ਛੋਟੇ ਕਿਸਾਨਾਂ ਦਾ ਵੀ ਫਾਇਦਾ ਹੈ। ਜੇ ਸਰਕਾਰ ਦੇ ਇਸ ਦਾਅਵੇ ਨੂੰ ਜ਼ਮੀਨੀ ਹਕੀਕਤ ਦੀ ਕਸੌਟੀ ਤੇ ਪਰਖਦੇ ਹਾਂ ਤਾਂ ਜੋ ਤੱਥ ਸਾਹਮਣੇ ਆਉਂਦੇ ਹਨ ਕਿ ਇਹ ਤਾਂ ਜ਼ਮੀਨ ਹਥਿਆਉਣ ਦੀ ਨੀਤੀ ਹੈ, ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਦੀ ਸਾਜ਼ਿਸ਼। ਕਿਸਾਨਾਂ ਦੀ ਆਰਥਿਕਤਾ ਅਤੇ ਉਸ ਦੇ ਭਵਿੱਖ ਪੱਖੋਂ ਤਾਂ ਮੁੱਢੋਂ ਹੀ ਇਹ ਨੀਤੀ ਗਲਤ ਹੈ। ਪਰ ਕਿਵੇਂ? ਉਹ ਇਸ ਤਰ੍ਹਾਂ ਕਿ ਇਸ ਸਕੀਮ ਤਹਿਤ ਜਿਸ ਦੀ ਇੱਕ ਏਕੜ ਜ਼ਮੀਨ ਐਕਵਾਇਰ ਹੋਵੇਗੀ, ਉਸ ਕਿਸਾਨ ਨੂੰ ਬਦਲੇ ਵਿੱਚ ਇੱਕ ਹਜ਼ਾਰ ਗਜ ਰਿਹਾਇਸ਼ੀ ਪਲਾਟ ਮਿਲੇਗਾ, ਨਾਲ ਹੀ ਦੋ ਸੌ ਗਜ ਦਾ ਵਪਾਰਕ ਪਲਾਟ। ਸਰਕਾਰ ਨੇ ਰਿਹਾਇਸ਼ੀ ਪਲਾਟ ਦੀ ਕੀਮਤ ਤੀਹ ਹਜ਼ਾਰ ਰੁਪਏ ਪ੍ਰਤੀ ਗਜ ਅਤੇ ਵਪਾਰਕ ਪਲਾਟ ਦੀ ਕੀਮਤ ਸੱਠ ਹਜ਼ਾਰ ਰੁਪਏ ਪ੍ਰਤੀ ਗਜ ਨਿਯਤ ਕੀਤੀ ਹੈ। ਇਸ ਲਿਹਾਜ਼ ਨਾਲ ਇੱਕ ਏਕੜ ਜ਼ਮੀਨ ਦੇ ਬਦਲੇ ਕਿਸਾਨ ਨੂੰ ਚਾਰ ਕਰੋੜ ਵੀਹ ਲੱਖ ਰੁਪਏ ਮਿਲਣਗੇ, ਜਦਕਿ ਅੱਜ ਦੀ ਤਾਰੀਖ ਵਿੱਚ ਸ਼ਹਿਰ ਅਤੇ ਉਸ ਦੀ ਸਥਿਤੀ ਦੇ ਜ਼ਮੀਨ ਦੀ ਸਥਿਤੀ ਦੇ ਹਿਸਾਬ ਨਾਲ ਇੱਕ ਏਕੜ ਜ਼ਮੀਨ ਦੀ ਕੀਮਤ ਪੰਜ ਤੋਂ ਦਸ ਕਰੋੜ ਪ੍ਰਤੀ ਏਕੜ ਹੈ। ਇਸ ਲਿਹਾਜ਼ ਨਾਲ ਤਾਂ ਕਿਸਾਨ ਤਾਂ ਠੱਗਿਆ ਗਿਆ। ਕਿਹੜਾ ਕਿਸਾਨ ਸਵੈ ਇੱਛਾ ਨਾਲ ਮਾਰਕੀਟ ਰੇਟ ਨਾਲੋਂ ਵੀ ਘੱਟ ਜ਼ਮੀਨ ਦੇਵੇਗਾ? ਦੂਜਾ, ਜਿਸ ਦੀ ਜ਼ਮੀਨ ਤਿੰਨ ਕਨਾਲਾਂ ਨਾਲੋਂ ਘੱਟ ਹੈ, ਉਸ ਨੂੰ ਸਿਰਫ ਰਿਹਾਇਸ਼ੀ ਪਲਾਟ ਹੀ ਮਿਲੇਗਾ, ਵਪਾਰਕ ਪਲਾਟ ਨਹੀਂ। ਕੀ ਇਹ ਛੋਟੇ ਕਿਸਾਨ ਨਾਲ ਵਿਤਕਰਾ ਨਹੀਂ ਹੈ? ਇਸੇ ਤਰ੍ਹਾਂ ਇੱਕ ਏਕੜ ਜ਼ਮੀਨ ਦੀ ਲੈਂਡ ਪੂਲਿੰਗ ਬਦਲੇ ਕਿਸਾਨ ਨੂੰ ਤੀਜੇ ਹਿੱਸੇ ਤੋਂ ਘੱਟ ਵਿਕਸਿਤ ਜ਼ਮੀਨ ਮਿਲੇਗੀ, ਨੌਂ ਏਕੜ ਜ਼ਮੀਨ ਦੇ ਬਦਲੇ ਤੀਜਾ ਹਿੱਸਾ, ਜਦਕਿ ਪੰਜਾਹ ਏਕੜ ਜ਼ਮੀਨ ਦੇ ਬਦਲੇ ਅੱਧ ਤੋਂ ਵੱਧ ਵਿਕਸਿਤ ਜ਼ਮੀਨ ਦਿੱਤੀ ਜਾਵੇਗੀ। ਕੀ ਇਹ ਛੋਟੇ ਕਿਸਾਨ ਦਾ ਆਰਥਿਕ ਸ਼ੋਸ਼ਣ ਨਹੀਂ? ਕੀ ਇਹ ਕਿਸਾਨ ਕਿਸਾਨ ਨਾਲ ਵਿਤਕਰਾ ਨਹੀਂ?
ਪ੍ਰੋਜੈਕਟ ਪੂਰਾ ਹੋਣ ਤੇ ਹੀ ਕਿਸਾਨਾਂ ਨੂੰ ਬਦਲੇ ਵਿੱਚ ਵਿਕਸਿਤ ਪਲਾਟ ਦਿੱਤੇ ਜਾਣਗੇ। ਹਾਂ, ਤਦ ਤੱਕ ਉਹਨਾਂ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਮਿਲੇਗਾ। ਲੇਕਿਨ ਜਦ ਕਿ ਕਿਸਾਨ ਜੇ ਠੇਕੇ ਤੇ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਸੱਤਰ ਤੋਂ ਨੱਬੇ ਹਜ਼ਾਰ ਪ੍ਰਤੀ ਏਕੜ ਠੇਕਾ ਮਿਲਦਾ ਹੈ। ਇਸ ਲਿਹਾਜ਼ ਨਾਲ ਕਿਸਾਨ ਨੂੰ ਤਾਂ ਘਾਟਾ ਹੀ ਘਾਟਾ ਹੈ। ਨਾਲੇ ਸਰਕਾਰੀ ਪ੍ਰੋਜੈਕਟ ਪਤਾ ਨਹੀਂ ਕਦ ਪੂਰਾ ਹੋਵੇਗਾ, ਇਸ ਬਾਰੇ ਵੀ ਸ਼ੰਕਾ ਬਣੀ ਬਣੀ ਹੋਈ ਹੈ। ਕਦੇ ਵੀ ਮਿੱਥੇ ਸਮੇਂ ਤੇ ਕੋਈ ਸਰਕਾਰੀ ਪ੍ਰੋਜੈਕਟ ਪੂਰਾ ਹੋਇਆ ਹੈ? ਇਸ ਤਰ੍ਹਾਂ ਸਰਕਾਰੀ ਦਾਅਵੇ ਦੇ ਉਲਟ ਪ੍ਰਾਇਮਰੀ ਤੌਰ ਤੇ ਹੀ ਇਹ ਨੀਤੀ ਕਿਸਾਨਾਂ ਦਾ ਆਰਥਿਕ ਸ਼ੋਸ਼ਣ ਕਰਨ ਵਾਲੀ ਹੈ, ਵਿਤਕਰੇ ਭਰੀ ਹੈ, ਕਿਸਾਨਾਂ ਦੀ ਆਰਥਿਕ ਲੁੱਟ ਹੈ। ਸਰਕਾਰ ਦਾ ਦਾਅਵਾ ਹੈ ਕਿ ਇਹ ਸਕੀਮ ਗੈਰ ਰਜਿਸਟਰਡ ਕਾਲੋਨੀਆਂ ਨੂੰ ਰੋਕੇਗੀ। ਇਸ ਦਾ ਕੀ ਮਤਲਬ ਹੋਇਆ? ਕੀ ਪੂਡਾ ਵੱਲੋਂ ਵਿਕਸਿਤ ਕੀਤੀਆਂ ਜਾਣ ਵਾਲੀਆਂ ਜ਼ਮੀਨਾਂ ਗੈਰ ਰਜਿਸਟਰਡ ਕਾਲੋਨੀਆਂ ਨਾਲੋਂ ਸਸਤੀਆਂ ਹੋਣਗੀਆਂ? ਉਸ ਤੋਂ ਹੀ ਵੱਡਾ ਸਵਾਲ ਇਹ ਹੈ ਕਿ ਭਵਿੱਖ ਵਿੱਚ ਸਰਕਾਰ ਕਿਸੇ ਵੀ ਗੈਰ ਰਜਿਸਟਰਡ ਕਾਲੋਨੀ ਨੂੰ ਰੈਗੂਲਰਾਈਜ਼ ਨਹੀਂ ਕਰੇਗੀ? ਕੀ ਲੈਂਡ ਮਾਫੀਆ ਤੇ ਲਗਾਮ ਲਗਾ ਸਕੇਗੀ ਸਰਕਾਰ? ਇਹ ਸਵਾਲ ਸਰਕਾਰ ਦੇ ਦਾਅਵਿਆਂ ਨੂੰ ਖੋਖਲਾ ਸਾਬਤ ਕਰਦੇ ਹਨ। ਸਰਕਾਰ ਜਿਸ ਨੂੰ ਵਿਕਾਸ ਦਾ ਨਾਮ ਦੇ ਰਹੀ ਹੈ, ਕੀ ਵਾਕਈ ਉਸ ਵਿਕਾਸ ਦੀ ਲੋੜ ਹੈ ਪੰਜਾਬ ਨੂੰ? ਕਿਉਂਕਿ ਨੀਤੀ ਆਯੋਗ ਦੇ ਅੰਕੜਿਆਂ ਮੁਤਾਬਕ ਪੰਜਾਬ ਵਿੱਚ ਸ਼ਹਿਰੀ ਖੇਤਰ ਬਿਆਲੀ ਪਰਸੈਂਟ ਹੈ, ਜਦ ਕਿ ਕੌਮੀ ਅੰਕੜੇ ਸਿਰਫ ਇਕੱਤੀ ਫੀਸਦੀ ਦੇ ਹੀ ਹਨ। ਖੇਤੀ ਆਧਾਰਿਤ ਆਰਥਿਕਤਾ ਵਾਲੇ ਇਸ ਸੂਬੇ ਵਿੱਚ ਜਦ ਪਹਿਲਾਂ ਹੀ ਸ਼ਹਿਰੀਕਰਨ ਇੰਨਾ ਜ਼ਿਆਦਾ ਹੋ ਚੁੱਕਿਆ ਹੈ, ਤਾਂ ਹੁਣ ਇਹ ਜ਼ਮੀਨਾਂ ਐਕਵਾਇਰ ਕਰਕੇ ਹੋਰ ਸ਼ਹਿਰੀਕਰਨ ਕਿਉਂ ਕੀਤਾ ਜਾਣਾ ਹੈ? ਕਿਉਂ ਪੰਜਾਬ ਦੀ ਉਪਜਾਊ ਖੇਤੀਯੋਗ ਜ਼ਮੀਨ ਨੂੰ ਸੀਮੈਂਟ ਕੰਕਰੀਟ ਵਿੱਚ ਬਦਲਿਆ ਜਾ ਰਿਹਾ ਹੈ? ਇਹ ਕਿਸ ਤਰ੍ਹਾਂ ਦਾ ਵਿਕਾਸ ਹੈ? ਕਿਸ ਤਰ੍ਹਾਂ ਦੀ ਆਰਥਿਕ ਤਰੱਕੀ ਥੋਪੀ ਜਾ ਰਹੀ ਹੈ ਪੰਜਾਬ ਤੇ? ਪਹਿਲਾਂ ਹੀ ਭਾਰਤ ਮਾਲਾ ਪ੍ਰੋਜੈਕਟ ਅਧੀਨ ਐਕਵਾਇਰ ਕੀਤੀ ਜਾ ਰਹੀ ਜ਼ਮੀਨ ਕਰਕੇ ਕਿਸਾਨਾਂ ਅਤੇ ਪ੍ਰਸ਼ਾਸਨ ਵਿਚਕਾਰ ਤਣਾਅ ਚੱਲ ਰਿਹਾ ਹੈ। ਲੈਂਡ ਪੂਲਿੰਗ ਸਕੀਮ ਲਿਆ ਕੇ ਸਰਕਾਰ ਨੇ ਨਵਾਂ ਵਿਵਾਦ ਛੇੜ ਲਿਆ ਹੈ। ਇਸ ਲੈਂਡ ਪੂਲਿੰਗ ਵਿੱਚ ਜ਼ਮੀਨ ਕਿਸਾਨ ਮਰਜ਼ੀ ਨਾਲ ਦੇਵੇ ਜਾਂ ਮਜਬੂਰੀ ਵਸ ਹੋ ਕੇ, ਮਸਲਾ ਇਹ ਨਹੀਂ ਹੈ। ਮਸਲਾ ਤਾਂ ਇਹ ਹੈ ਕਿ ਐਨੇ ਵੱਡੇ ਪੈਮਾਨੇ ਤੇ ਖੇਤੀਯੋਗ ਜ਼ਮੀਨ ਦੇ ਨਿਕਲ ਜਾਣ ਦਾ ਪੰਜਾਬ ਤੇ ਜੋ ਅਸਰ ਪਵੇਗਾ, ਉਹ ਇਕੱਲੇ ਉਸ ਕਿਸਾਨ ਜਾਂ ਉਸਦੇ ਪਰਿਵਾਰ ਤੇ ਨਹੀਂ, ਬਲਕਿ ਸਾਰੇ ਸੂਬੇ ਦੀ ਆਰਥਿਕਤਾ, ਵਾਤਾਵਰਣ, ਸਮਾਜਿਕ ਤਾਣੇ ਬਾਣੇ ਨੂੰ ਤਹਿਸ ਨਹਿਸ ਕਰ ਦੇਵੇਗਾ। ਇੱਕ ਤਰ੍ਹਾਂ ਤੇ ਇਹ ਪਿੰਡਾਂ ਦਾ ਉਜਾੜਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਨੀਤੀ ਦੇ ਅਸਰ ਪੰਜਾਬ ਲਈ ਬਹੁਤ ਹੀ ਖਤਰਨਾਕ ਹੋਣਗੇ।
ਪੰਜਾਬ ਇੱਕ ਖੇਤੀ ਆਧਾਰਿਤ ਸੂਬਾ ਹੈ। ਹਾਲਾਂਕਿ ਇਸ ਪਾਸ ਵਾਹੁਣਯੋਗ ਜ਼ਮੀਨ ਬਹੁਤ ਹੀ ਥੋੜੀ ਹੈ। ਘੱਟ ਜ਼ਮੀਨ ਦੀ ਮਾਲਕੀ ਵਾਲੇ ਮੱਧਮ ਜਾਂ ਛੋਟੇ ਕਿਸਾਨ ਹੀ ਜ਼ਿਆਦਾ ਹਨ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਖੇਤੀਬਾੜੀ ਉਹਨਾਂ ਦਾ ਕਿੱਤਾ ਹੀ ਨਹੀਂ, ਜਿਉਣ ਦਾ ਤਰੀਕਾ ਹੈ, ਪੁਰਖਾਂ ਦੀ ਵਿਰਾਸਤ, ਸੱਭਿਆਚਾਰਕ ਵਿਰਸਾ ਅਤੇ ਪੰਜਾਬੀਆਂ ਦੀ ਸੰਸਾਰਕ ਪਛਾਣ ਹੈ। ਪੰਜਾਬ ਦੇ ਕਿਸਾਨਾਂ ਲਈ ਜ਼ਮੀਨ ਉਹਨਾਂ ਦੀ ਭਾਵਾਤਮਕ ਅਤੇ ਅਧਿਆਤਮਕ ਜੁੜਾਅ ਦਾ ਕੇਂਦਰ ਹਨ, ਜਿਸ ਨੂੰ ਸੁਧਾਰਨ ਦੀ ਥਾਂ ਵਿਗਾੜਨ ਵੱਲ ਤੁਰਨਾ ਪੰਜਾਬ ਨਾਲ ਧਰੋਹ ਕਮਾਉਣਾ ਹੈ। ਪਹਿਲਾਂ ਹੀ ਪੰਜਾਬ ਹਰੀ ਕ੍ਰਾਂਤੀ ਦੀ ਬਲੀ ਚੜ੍ਹ ਚੁੱਕਿਆ ਹੈ। ਭਲੇ ਹੀ ਦੇਸ਼ ਦਾ ਅੰਨਦਾਤਾ ਕਹਿਲਾਇਆ, ਪਰ ਕਿਸ ਬਿਨਾਹ ਤੇ? ਪਾਣੀਆਂ ਦੇ ਕੰਟਰੋਲ ਖੋਹ ਲਏ ਗਏ। ਆਪਣੀ ਹਿੱਕ ਤੋਂ ਪਾਣੀ ਕੱਢ ਕੇ ਦੇਸ਼ ਨੂੰ ਪਾਲਦਾ ਰਿਹਾ। ਅੱਜ ਪੰਜਾਬ ਦੀ ਧਰਤੀ ਦੇ ਹੇਠਾਂ ਦਾ ਪਾਣੀ ਸੁੱਕ ਚੱਲਿਆ ਹੈ। ਮਿੱਟੀ ਜ਼ਹਿਰੀਲੀ ਖਾਦਾਂ ਦੀ ਮਾਰ ਹੇਠ ਆ ਚੁੱਕੀ ਹੈ। ਉੱਪਰੋਂ ਬੇਰੋਜ਼ਗਾਰੀ, ਪ੍ਰਵਾਸ ਅਤੇ ਨਸ਼ਿਆਂ ਦੀ ਮਾਰ ਪੈ ਰਹੀ ਹੈ। ਅਜਿਹੇ ਵਿੱਚ ਇਹ ਨੀਤੀ ਅੱਗ ਵਿੱਚ ਘਿਓ ਦਾ ਕੰਮ ਕਰੇਗੀ। ਜਿਵੇਂ ਕਿ ਇਸ ਨੀਤੀ ਦੇ ਲਾਗੂ ਹੋ ਜਾਣ ਨਾਲ ਖੇਤੀ ਆਧਾਰਿਤ ਪੈਦਾਵਾਰ ਘਟੇਗੀ, ਨਤੀਜੇ ਵਜੋਂ ਪੇਂਡੂ ਆਮਦਨ ਘਟੇਗੀ, ਜਿਸ ਕਰਕੇ ਆਰਥਿਕ ਸਮਾਜਿਕ ਅਸੰਤੁਲਨ ਪੈਦਾ ਹੋ ਜਾਵੇਗਾ। ਖੇਤੀਯੋਗ ਜ਼ਮੀਨ ਦੇ ਸ਼ਹਿਰੀ ਪੂਲ ਵਿੱਚ ਤਬਦੀਲ ਹੋ ਜਾਣ ਨਾਲ ਉਹ ਕਿਸਾਨ ਜਾਂ ਉਸ ਦਾ ਪਰਿਵਾਰ ਹੀ ਨਹੀਂ, ਉਸ ਖੇਤ ਦੇ ਮਜ਼ਦੂਰ, ਉਸ ਪਿੰਡ ਦੇ ਦਸਤਕਾਰ, ਮਿਸਤਰੀ ਆਦਿ ਸਾਰੇ ਪ੍ਰਭਾਵਿਤ ਹੋਣਗੇ। ਲੋਕ ਪੁਸ਼ਤੈਨੀ ਪੇਸ਼ਿਆਂ ਤੋਂ ਬੇਦਖਲ ਹੋ ਜਾਣਗੇ। ਇੱਕ ਹੋਰ ਗਰੀਬ ਵਰਗ ਪੈਦਾ ਹੋ ਜਾਵੇਗਾ। ਸਰਕਾਰ ਦੇ ਇਸ ਵਿਕਾਸ ਮਾਡਲ ਵਿੱਚ ਉਹਨਾਂ ਦੇ ਭਵਿੱਖ ਪ੍ਰਤੀ ਕੀ ਕੋਈ ਨੀਤੀ ਹੈ? ਇਸ ਨੀਤੀ ਦਾ ਪ੍ਰਭਾਵ ਵਾਤਾਵਰਣ ਤੇ ਵੀ ਪਵੇਗਾ। ਸ਼ਹਿਰੀਕਰਨ ਵਧਣ ਨਾਲ ਮਿੱਟੀ, ਖੇਤ ਅਤੇ ਜਲ ਸੰਰਚਨਾ 'ਚ ਬਦਲਾਅ ਆਉਣਗੇ, ਜਿਸ ਨਾਲ ਸੂਬੇ ਦੇ ਤਾਪਮਾਨ ਅਤੇ ਹਵਾ ਦੀ ਕੁਆਲਿਟੀ ਵਿੱਚ ਤਬਦੀਲੀ ਆਵੇਗੀ। ਮਿੱਟੀ ਦੀ ਕਾਰਬਨ ਸੰਚਯਨ ਸਮਰੱਥਾ ਘਟੇਗੀ, ਗ੍ਰੀਨ ਹਾਊਸ ਗੈਸਾਂ ਵਧਣਗੀਆਂ, ਧਰਤੀ ਦੀ ਪਾਣੀ ਸੋਖਣ ਦੀ ਸ਼ਮਤਾ ਘਟੇਗੀ। ਇਸ ਖਰਾਬ ਜਲਵਾਯੂ ਦਾ ਅਸਰ ਇੱਥੋਂ ਦੀ ਬਨਸਪਤੀ ਅਤੇ ਜੈਵ ਵਿਭਿੰਨਤਾ, ਬਾਇਓਡਾਇਵਰਸਿਟੀ ਤੇ ਵੀ ਮਾੜਾ ਪਵੇਗਾ। ਇਹ ਨੀਤੀ ਪੰਜਾਬ ਦੇ ਸਮਾਜਿਕ ਤਾਣੇ ਬਾਣੇ ਨੂੰ ਵੀ ਹਿਲਾ ਦੇਵੇਗੀ। ਖੇਤੀਯੋਗ ਖੇਤੀਯੋਗ ਜ਼ਮੀਨ ਪੂਲ ਵਿੱਚ ਦੇ ਕੇ ਕਿਸਾਨ ਨਾ ਤਾਂ ਕਿਸਾਨ ਰਹੇਗਾ, ਨਾ ਜੱਟ ਅਤੇ ਨਾ ਹੀ ਮਾਲਕ। ਉਲਟਾ ਆਪਣੀ ਰਵਾਇਤੀ ਪਛਾਣ ਗਵਾ ਲਵੇਗਾ। ਵਪਾਰਕ ਸੂਝ ਹਾਸਲ ਕਰਨ ਅਤੇ ਵਪਾਰਕ ਮੁਕਾਬਲੇ ਲਈ ਤਿਆਰ ਨਾ ਹੋਣ ਕਰਕੇ ਉਹ ਮਜ਼ਦੂਰੀ ਕਰਨ ਲਈ ਮਜਬੂਰ ਹੋ ਜਾਏਗਾ। ਇਸ ਨੀਤੀ ਦੇ ਲਾਗੂ ਹੋਣ ਨਾਲ ਪੰਜਾਬੀ ਸਮਾਜਿਕ ਜੀਵਨ ਲਈ ਖਤਰੇ ਖੜੇ ਹੋ ਜਾਣਗੇ, ਜਿੱਥੇ ਪਿੰਡ ਦੇ ਵਿੱਚ ਪਰਿਵਾਰਕ ਘਰ, ਗੁਰਦੁਆਰੇ, ਚੌਪਾਲਾਂ ਸੱਥ ਅਤੇ ਖੇਤ ਇੱਕ ਦੂਜੇ ਨਾਲ ਜੁੜੇ ਹੋਏ ਹਨ, ਉੱਥੇ ਹੁਣ ਨਵੇਂ ਪਲਾਟਾਂ ਅਤੇ ਇਮਾਰਤਾਂ ਨਾਲ ਪੁਰਾਣੀ ਸਾਂਝ ਟੁੱਟੇਗੀ। ਨਵੇਂ ਸ਼ਹਿਰੀ ਪਲਾਟਾਂ ਵਿੱਚ ਪੜੋਸੀਆਂ ਨਾਲ ਰਿਸ਼ਤੇ, ਸਾਂਝੇ ਤਿਉਹਾਰ ਅਤੇ ਸਹਿਯੋਗੀ ਜੀਵਨ ਖਿੰਡ ਜਾਣਗੇ, ਜੋ ਵਸਨੀਕਾਂ ਵਿਚਕਾਰ ਵੱਧ ਰਹੇ ਇਕੱਲੇਪੁਣੇ ਅਤੇ ਗੈਰ ਯਕੀਨੀ ਭਰੇ ਮਾਨਸਿਕ ਤਣਾਅ ਨੂੰ ਹੋਰ ਵਧਾਉਣਗੇ। ਸ਼ਹਿਰੀ ਜੀਵਨ ਦੀ ਖਿੱਚ ਪਹਿਲਾਂ ਹੀ ਪਿੰਡਾਂ ਦੇ ਨੌਜਵਾਨਾਂ ਨੂੰ ਸ਼ਹਿਰਾਂ ਵੱਲ ਭਜਾ ਰਹੀ ਹੈ। ਵੱਡੇ ਪਰਿਵਾਰ ਸਿੰਗੁੜਦੇ ਜਾ ਰਹੇ ਹਨ, ਪਰਿਵਾਰਕ ਢਾਂਚੇ ਟੁੱਟ ਰਹੇ ਹਨ। ਇਹ ਨੀਤੀ ਇਸ ਰੁਝਾਨ ਨੂੰ ਹੋਰ ਵਧਾਏਗੀ ਹੀ। ਪੰਜਾਬ ਦੇ ਪਿੰਡਾਂ ਦੀ ਰਚਨਾ ਟੁੱਟਣ ਨਾਲ ਸਿੱਖੀ ਦੇ ਰਵਾਇਤੀ ਜੀਵਨ, ਖੇਤੀ ਆਧਾਰਿਤ ਰਿਵਾਜਾਂ ਜਿਵੇਂ ਕਿ ਲੋਹੜੀ, ਵਿਸਾਖੀ, ਵਿਆਹ ਅਤੇ ਗੁਰਪੁਰਬ ਆਦਿ ਮਨਾਉਣ ਦੇ ਢੰਗ ਤਰੀਕੇ ਸਭ ਬਦਲ ਜਾਣਗੇ ਜਾਂ ਮਿਟ ਜਾਣਗੇ। ਪੁਰਾਣੇ ਪਿੰਡਾਂ ਦੀ ਰਚਨਾ, ਜਿਸ ਵਿੱਚ ਪਰਿਵਾਰ, ਭਾਈਚਾਰਾ ਤੇ ਸਾਂਝੀ ਜ਼ਿੰਦਗੀ ਹੁੰਦੀ ਸੀ, ਹੁਣ ਨਵੇਂ ਪਲਾਟਾਂ ਅਤੇ ਸ਼ਹਿਰੀਕਰਨ ਨਾਲ ਖੰਡਿਤ ਹੋ ਜਾਵੇਗੀ। ਸਿੱਖਿਆ, ਸੰਸਕਾਰ, ਸਾਂਝੀ ਜ਼ਿੰਦਗੀ ਸਭ ਖਿਲਰ ਜਾਣਗੇ। ਨਵੀਂ ਪੀੜ੍ਹੀ ਵਿਰਸੇ ਤੋਂ ਹੋਰ ਦੂਰ ਚਲੀ ਜਾਵੇਗੀ। ਪਹਿਲਾਂ ਪਿੰਡਾਂ ਵਿੱਚ ਕਿਸੇ ਫੈਸਲੇ ਲਈ ਪੰਚਾਇਤ ਜਾਂ ਮਿਲ ਜੁਲ ਕੇ ਸਾਮੂਹਿਕ ਵਿਚਾਰ ਹੋਇਆ ਕਰਦੇ ਸਨ, ਲੇਕਿਨ ਪਿੰਡਾਂ ਦੀ ਬਣਤਰ ਕਮਜ਼ੋਰ ਹੋਣ ਨਾਲ ਲੋਕ ਵਿਅਕਤੀਗਤ ਫਾਇਦੇ ਦੇ ਆਧਾਰ ਤੇ ਫੈਸਲੇ ਕਰਨਗੇ। ਵੱਡੇ ਪਲਾਟ ਵਾਲੇ ਕਿਸਾਨ ਅਤੇ ਛੋਟੇ ਪਲਾਟ ਵਾਲੇ ਕਿਸਾਨ ਵਿਚਕਾਰ ਸੁਭਾਵਕ ਰੂਪ ਵਿੱਚ ਅਸਮਾਨਤਾ ਵਧੇਗੀ, ਜੋ ਈਰਖਾ ਪੈਦਾ ਕਰੇਗੀ। ਇਹ ਟ੍ਰੈਂਡ ਖਤਰਨਾਕ ਸਮਾਜਿਕ ਵਿਭਾਜਨ ਵੱਲ ਲੈ ਜਾਏਗਾ। ਇਸ ਤਰ੍ਹਾਂ ਲੈਂਡ ਪੂਲਿੰਗ ਪੰਜਾਬ ਦੇ ਸਮਾਜਿਕ ਤਾਣੇ ਬਾਣੇ ਨੂੰ ਦਿਸ਼ਾਹੀਨ ਕਰੇਗੀ, ਸਮਾਜਿਕ ਸੰਵੇਦਨਸ਼ੀਲਤਾ ਨੂੰ ਮਾਰ ਦੇਵੇਗੀ, ਪੰਜਾਬੀ ਵਿਰਸੇ, ਸੱਭਿਆਚਾਰ ਅਤੇ ਕਿਸਾਨੀ ਪਛਾਣ ਲਈ ਖਤਰੇ ਖੜੇ ਕਰ ਦੇਵੇਗੀ। ਇਸ ਤਰ੍ਹਾਂ ਆਪਾਂ ਸਮਝ ਸਕਦੇ ਹਾਂ ਕਿ ਪੰਜਾਬ ਦੀਆਂ ਰਵਾਇਤਾਂ ਤੋੜ ਕੇ ਕੀਤਾ ਸ਼ਹਿਰੀ ਵਿਕਾਸ ਪੰਜਾਬ ਨੂੰ ਕੀ ਦੇਵੇਗਾ। ਮੋਹਾਲੀ ਮਾਡਲ ਦੀ ਤਰ੍ਹਾਂ ਹੀ ਪੰਜਾਬ ਤੋਂ ਬਾਹਰੋਂ ਲਿਆ ਕੇ ਲੋਕ ਵਸਾਏ ਜਾਣਗੇ। ਤਰੱਕੀ ਦੇ ਨਾਮ ਤੇ ਪਿੰਡਾਂ ਅਤੇ ਸ਼ਹਿਰਾਂ ਦੀ ਆਤਮਿਕ ਪਛਾਣ ਨੂੰ ਮਲੀਆਮੇਟ ਕਰ ਦਿੱਤਾ ਜਾਵੇਗਾ ਇਸ ਸਕੀਮ ਤਹਿਤ। ਅਗਲਾ ਸਵਾਲ ਪੈਦਾ ਹੁੰਦਾ ਹੈ, ਕੀ ਕਾਨੂੰਨੀ ਪੱਖੋਂ ਦਰੁਸਤ ਹੈ ਇਹ ਲੈਂਡ ਪੂਲਿੰਗ? ਜੋ ਸਰਕਾਰ ਤੋਂ ਪੁੱਛਣਾ ਬਣਦਾ ਹੈ। ਸਿਰਫ ਕੈਬਨਿਟ ਦੀ ਮਨਜ਼ੂਰੀ ਇਸ ਨੀਤੀ ਨੂੰ ਜਾਇਜ਼ ਨਹੀਂ ਠਹਿਰਾ ਸਕਦੀ, ਕਿਉਂਕਿ ਟਰਾਂਸਪੇਰੈਂਸੀ ਰਾਈਟ ਐਕਟ ਦੋ ਹਜ਼ਾਰ ਤੇਰਾਂ, ਅਰਥਾਤ ਪਾਰਦਰਸ਼ਤਾ ਅਧਿਕਾਰ ਐਕਟ ਦੋ ਹਜ਼ਾਰ ਤੇਰਾਂ ਦੀ ਕਸਵੱਟੀ ਤੇ ਇਹ ਨੀਤੀ ਖਰੀ ਨਹੀਂ ਉਤਰਦੀ। ਐਕਟ ਦੀ ਧਾਰਾ ਦਸ ਕਹਿੰਦੀ ਹੈ, ਬਹੁ ਫਸਲੀ ਅਤੇ ਸਿੰਚਾਈ ਵਾਲੀ ਉਪਜਾਊ ਜ਼ਮੀਨ ਸਿਰਫ ਰੇਲਵੇ, ਹਾਈਵੇ, ਵੱਡੀਆਂ ਜ਼ਿਲ੍ਹਾ ਸੜਕਾਂ, ਸਿੰਚਾਈ ਲਈ ਨਹਿਰਾਂ, ਪਾਵਰ ਲਾਈਨਾਂ ਵਰਗੇ ਪ੍ਰੋਜੈਕਟਾਂ ਤੋਂ ਬਿਨਾਂ ਕਿਸੇ ਹੋਰ ਕੰਮ ਲਈ ਐਕਵਾਇਰ ਨਹੀਂ ਕੀਤੀ ਜਾ ਸਕਦੀ। ਲੇਕਿਨ ਸਰਕਾਰ ਕਰ ਰਹੀ ਹੈ।
ਜਦਕਿ ਪੰਜਾਬ ਸਰਕਾਰ ਇਹ ਜ਼ਮੀਨ ਸ਼ਹਿਰੀਕਰਨ ਲਈ ਐਕੁਆਇਰ ਕਰ ਰਹੀ ਹੈ। ਪੁੱਛਿਆ ਜਾਣਾ ਚਾਹੀਦਾ ਹੈ, ਕਿਸ ਆਧਾਰ ਤੇ? ਕਾਨੂੰਨੀ ਤੌਰ ਤੇ ਵੀ ਕਿਸੇ ਖਾਸ ਹਾਲਤ ਵਿੱਚ ਹੀ ਜ਼ਮੀਨ ਐਕੁਆਇਰ ਕਰਨ ਦੇ ਕੁਝ ਖਾਸ ਪ੍ਰੋਵੀਜ਼ਨ ਹਨ, ਸ਼ਰਤਾਂ ਹਨ, ਜਿਨ੍ਹਾਂ ਨੂੰ ਪੂਰਾ ਕਰਨਾ ਬਣਦਾ ਹੈ। ਵਾਹੁਣਯੋਗ ਜ਼ਮੀਨ ਦੇ ਸ਼ਹਿਰੀਕਰਨ ਤੋਂ ਪਹਿਲਾਂ ਕੀ ਪੰਜਾਬ ਸਰਕਾਰ ਪਾਰਦਰਸ਼ਤਾ ਅਧਿਕਾਰ ਐਕਟ ਦੋ ਹਜ਼ਾਰ ਤੇਰਾਂ ਦੇ ਉਹਨਾਂ ਨਿਯਮਾਂ ਦੀ ਪਾਲਣਾ ਕਰ ਰਹੀ ਹੈ? ਕਿ ਇਸ ਨੂੰ ਕੋਰਟ ਵਿੱਚ ਚੈਲੰਜ ਨਹੀਂ ਕੀਤਾ ਜਾਣਾ ਚਾਹੀਦਾ? ਹੁਣ ਆਪਾਂ ਕਰਦੇ ਹਾਂ ਇੱਕ ਕੇਸ ਸਟੱਡੀ। ਪੰਜਾਬ ਵਿੱਚ ਹੋਰ ਸ਼ਹਿਰੀਕਰਨ ਕਰਨ ਦੀ ਲੋੜ ਅਤੇ ਇਸ ਦੇ ਅਸਰ ਨੂੰ ਸਮਝਣ ਲਈ ਇੱਕ ਦੋ ਕੇਸਾਂ ਦੀ ਸਟੱਡੀ ਅਸੀਂ ਇੱਥੇ ਕਰਦੇ ਹਾਂ। ਪਹਿਲਾ ਮੋਹਾਲੀ, ਜਿੱਥੇ ਲੈਂਡ ਪੂਲਿੰਗ ਕਰਕੇ ਸਰਕਾਰ ਨੇ ਦੋ ਹਜ਼ਾਰ ਉੱਨੀ ਵਿੱਚ ਜ਼ਮੀਨ ਐਕੁਆਇਰ ਕੀਤੀ ਸੀ, ਜਿਸ ਦਾ ਅਸਰ ਅਸੀਂ ਦੇਖ ਰਹੇ ਹਾਂ। ਉੱਥੋਂ ਦੇ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਨੂੰ ਮਲਾਈ ਵਾਲੀ ਜ਼ਮੀਨ ਨਹੀਂ ਮਿਲਦੀ, ਸਗੋਂ ਪਿੱਛੇ ਵਾਲੇ ਪਲਾਟ ਦਿੱਤੇ ਜਾਂਦੇ ਹਨ। ਉਹਨਾਂ ਨੂੰ ਨਾ ਤਾਂ ਮੁੱਖ ਸੜਕਾਂ ਤੇ ਸ਼ੋਰੂਮ ਮਿਲਦੇ ਹਨ, ਨਾ ਹੀ ਕਾਰਨਰ ਵਾਲੇ ਪਲਾਟ। ਨਵੀਆਂ ਉਸਰੀਆਂ ਕਲੋਨੀਆਂ ਵਿੱਚ ਪੰਜਾਬੀਆਂ ਦੀ ਤਾਦਾਦ ਬਹੁਤ ਘੱਟ ਜਾਂ ਨਾ ਮਾਤਰ ਹੀ ਹੈ। ਜ਼ਿਆਦਾਤਰ ਲੋਕ ਬਾਹਰੋਂ ਆਏ ਹਿਮਾਚਲ, ਜੰਮੂ, ਯੂਪੀ ਆਦਿ ਸੂਬਿਆਂ ਤੋਂ ਆ ਕੇ ਵਸੇ ਹਨ, ਜਿਸ ਦਾ ਅਸਰ ਇਲਾਕੇ ਦੀ ਬੋਲੀ, ਰਹਿਣ ਸਹਿਣ ਤੇ ਦੇਖਣ ਨੂੰ ਮਿਲ ਰਿਹਾ ਹੈ। ਮੋਹਾਲੀ ਵਿੱਚ ਗ੍ਰੇਟਰ ਮੋਹਾਲੀ ਗਮਾਡਾ ਦੇ ਨਾਂ ਤੇ ਸਕੀਮ ਵੀ ਲਾਗੂ ਹੈ, ਪਰ ਨਾਲ ਹੀ ਜ਼ਮੀਨ ਮਾਫੀਆ ਅਤੇ ਘੱਟ ਤੋਂ ਘੱਟ ਸਹੂਲਤਾਂ ਵਾਲੇ ਰੀਅਲ ਏਸਟੇਟ ਪ੍ਰੋਜੈਕਟ ਵੀ ਧੜੱਲੇ ਨਾਲ ਚੱਲ ਰਹੇ ਹਨ। ਨਵੀਆਂ ਉਸਰੀਆਂ ਪ੍ਰਾਈਵੇਟ ਕਲੋਨੀਆਂ ਦੀ ਉਸਾਰੀ ਦੇ ਮਾਪਦੰਡ ਅਤੇ ਉੱਥੇ ਮੁਹੱਈਆ ਸੁਵਿਧਾਵਾਂ ਤੇ ਜੇ ਥਰਡ ਪਾਰਟੀ ਇਨਕੁਆਇਰੀ ਹੋਵੇ, ਕੁਆਲਿਟੀ ਚੈੱਕ ਹੋਵੇ, ਤਾਂ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਦੀ ਅਸਲੀਅਤ ਅਤੇ ਸਿਆਸੀ ਮਿਲੀ ਭਗਤ ਦੇ ਸਾਰੇ ਪਾਜ਼ ਖੁੱਲ ਜਾਣ। ਕਹਿੰਦੀਆਂ ਕਹਾਉਂਦੀਆਂ ਕਲੋਨੀਆਂ ਵਿੱਚ ਸੜਕਾਂ ਅਤੇ ਸੀਵਰੇਜ ਦੀ ਸਥਿਤੀ ਮਹਾਮਾਰੀ ਤੋਂ ਵੀ ਬਦਤਰ ਬਣੀ ਹੋਈ ਹੈ। ਦੂਜਾ ਕੇਸ ਹੈ ਲੁਧਿਆਣੇ ਦਾ, ਜਿੱਥੇ ਤਕਰੀਬਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਐਕੁਆਇਰ ਕੀਤੀ ਜਾਣੀ ਹੈ ਇਸ ਨਵੀਂ ਨੀਤੀ ਦੇ ਤਹਿਤ। ਸਭ ਨੂੰ ਪਤਾ ਹੈ, ਤਮਾਮ ਪੋਲਿਊਸ਼ਨ ਦੇ ਬਾਵਜੂਦ ਲੁਧਿਆਣੇ ਦਾ ਇਲਾਕਾ ਬਹੁਤ ਉਪਜਾਊ ਹੈ। ਇਹ ਇਲਾਕਾ ਸੂਬੇ ਦਾ ਸੱਤ ਫੀਸਦੀ ਕਣਕ, ਨੌ ਫੀਸਦੀ ਚੌਲ, ਸੋਲਾਂ ਫੀਸਦੀ ਆਲੂ, ਸਤਾਰਾਂ ਫੀਸਦੀ ਸਬਜ਼ੀਆਂ ਦਾ ਉਤਪਾਦਨ ਕਰਦਾ ਹੈ। ਖੇਤੀਬਾੜੀ ਅੰਕੜੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਮੁਤਾਬਕ ਲੁਧਿਆਣਾ ਜ਼ਿਲ੍ਹੇ ਵਿੱਚ ਕਿਸਾਨਾਂ ਕੋਲ ਔਸਤਨ ਤਿੰਨ ਪੁਆਇੰਟ ਅੱਠ ਛੇ ਹੈਕਟੇਅਰ ਅਰਥਾਤ ਸਾਢੇ ਨੌ ਏਕੜ ਜੋਤਾਂ ਦੀ ਮਾਲਕੀ ਹੈ। ਜੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਸਰਕਾਰ ਐਕੁਆਇਰ ਕਰ ਲੈਂਦੀ ਹੈ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਦੋ ਹਜ਼ਾਰ ਪੰਜ ਸੌ ਸੱਠ ਕਿਸਾਨ ਪਰਿਵਾਰ ਬੇਜ਼ਮੀਨੇ ਹੋ ਜਾਣਗੇ। ਇੱਕੋ ਝਟਕੇ ਨਾਲ ਇਹ ਸਾਰੇ ਕਿਸਾਨ ਬੇਰੋਜ਼ਗਾਰ ਹੋ ਜਾਣਗੇ, ਉਹ ਮਜ਼ਦੂਰੀ ਕਰਨ ਲਈ ਮਜਬੂਰ ਹੋ ਜਾਣਗੇ, ਜਿਸ ਦਾ ਸਿੱਧਾ ਅਸਰ ਲੁਧਿਆਣੇ ਦੀ ਆਰਥਿਕਤਾ ਤੇ ਵੀ ਪਵੇਗਾ। ਇੱਕ ਗੱਲ ਸੱਚਾਈ ਦਾ ਦੂਜਾ ਅਤੇ ਅਹਿਮ ਪਹਿਲੂ ਜੋ ਅਜੀਤ ਅਖਬਾਰ ਨੇ ਉਜਾਗਰ ਕੀਤਾ ਹੈ, ਉਹ ਇਹ ਕਿ ਲੁਧਿਆਣਾ ਵਿੱਚ ਇੱਕਦਮ ਐਨੀ ਜ਼ਮੀਨ ਐਕੁਆਇਰ ਕਰਨ ਪਿੱਛੇ ਕੋਈ ਠੋਸ ਵਜ੍ਹਾ ਨਹੀਂ ਦਿਸ ਰਹੀ, ਕਿਉਂਕਿ ਪਿਛਲੇ ਪੱਚੀ ਸਾਲਾਂ ਵਿੱਚ ਲੁਧਿਆਣਾ ਦੇ ਦੁਆਲੇ ਦਾ ਸਿਰਫ ਚਾਰ ਹਜ਼ਾਰ ਏਕੜ ਸਿਰਫ ਚਾਰ ਹਜ਼ਾਰ ਏਕੜ ਰਕਬਾ ਹੀ ਵਿਕਸਿਤ ਹੋ ਪਾਇਆ ਹੈ। ਹੁਣ ਚੌਵੀ ਹਜ਼ਾਰ ਏਕੜ ਰਕਬਾ ਕਦ ਤੱਕ ਵਿਕਸਿਤ ਕਰੋਗੇ? ਤਦ ਤੱਕ ਇਹ ਬੇਜ਼ਮੀਨੇ ਹੋਏ ਕਿਸਾਨ ਕੀ ਕਰਨਗੇ? ਅਤੇ ਤੀਜੀ ਗੱਲ, ਲੁਧਿਆਣੇ ਦੀ ਆਬਾਦੀ ਸਾਢੇ ਉੱਨੀ ਲੱਖ ਤੋਂ ਵੀ ਵੱਧ ਹੈ ਅਤੇ ਪਾਪੂਲੇਸ਼ਨ ਡੈਂਸਿਟੀ ਨੌਂ ਸੌ ਅਠੱਤਰ ਸਕੁਆਇਰ ਕਿਲੋਮੀਟਰ ਹੈ। ਇਸ ਤੋਂ ਵੱਧ ਹੋਰ ਸ਼ਹਿਰੀ ਵਸੋਂ ਕਰਨ ਪਿੱਛੇ ਕੀ ਮਕਸਦ ਹੋ ਸਕਦਾ ਹੈ? ਪਹਿਲਾਂ ਹੀ ਸ਼ਹਿਰ ਦਾ ਹਵਾ ਪਾਣੀ ਪ੍ਰਦੂਸ਼ਿਤ ਹੈ, ਬੁੱਢੇ ਨਾਲੇ ਨੂੰ ਅੱਜ ਤੱਕ ਸਾਫ਼ ਨਹੀਂ ਕੀਤਾ ਜਾ ਸਕਿਆ, ਹੋਰ ਕਿਸ ਵਿਕਾਸ ਨੂੰ ਲਿਆਏਗੀ ਸਰਕਾਰ? ਇਸੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਸ ਨੀਤੀ ਦੇ ਖਿਲਾਫ ਆਵਾਜ਼ ਉੱਠ ਰਹੀ ਹੈ। ਪੰਜਾਬੀ ਟ੍ਰਿਬਿਊਨ ਵਿੱਚ ਛਪੀ ਇੱਕ ਰਿਪੋਰਟ ਨੇ ਲੈਂਡ ਪੂਲਿੰਗ ਨੂੰ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਧੋਖਾ ਕਿਹਾ ਹੈ, ਜਿਸ ਨਾਲ ਪਿੰਡਾਂ ਦੀ ਰੋਜ਼ੀ ਰੋਟੀ ਅਤੇ ਆਤਮਕ ਪਛਾਣ ਖਤਰੇ ਵਿੱਚ ਪੈ ਰਹੀ ਹੈ। ਹਮਦਰਦ ਮੀਡੀਆ ਗਰੁੱਪ ਨੇ ਦੱਸਿਆ ਕਿ ਕਹਿਣ ਨੂੰ ਤਾਂ ਇਹ ਨੀਤੀ ਸੌ ਫੀਸਦੀ ਸਵੈ ਇੱਛਤ ਭਾਗੀਦਾਰੀ ਤੇ ਆਧਾਰਿਤ ਹੈ, ਪਰ ਕੁਝ ਕਿਸਾਨ ਸੰਗਠਨਾਂ ਨੇ ਸਮਾਜਿਕ ਅਸਰਾਂ ਤੇ ਚਿੰਤਾ ਜਤਾਈ ਹੈ। ਆਰ ਐਮ ਬੀ ਟੈਲੀਵਿਜ਼ਨ ਦੀ ਰਿਪੋਰਟ ਵਿੱਚ ਕਿਸਾਨਾਂ ਨੇ ਲੈਂਡ ਪੂਲਿੰਗ ਨੂੰ ਜ਼ਮੀਨ ਦੀ ਖੋਹ ਕਿਹਾ ਹੈ ਅਤੇ ਅੱਸੀ ਕਰੋੜ ਪ੍ਰਤੀ ਏਕੜ ਵਾਲੀ ਜ਼ਮੀਨ ਦੇ ਮੁਆਵਜ਼ੇ ਤੇ ਸਵਾਲ ਖੜੇ ਕੀਤੇ ਹਨ। ਇਸੇ ਤਰ੍ਹਾਂ ਪੰਜਾਬ ਮਿਰਰ ਦੀ ਰਿਪੋਰਟ ਦੇ ਅਨੁਸਾਰ ਲੈਂਡ ਪੂਲਿੰਗ ਦੀ ਨੀਤੀ ਪੰਜਾਬ ਦੀ ਖੇਤੀਬਾੜੀ ਨੂੰ ਤਬਾਹ ਕਰ ਦੇਵੇਗੀ, ਕਿਉਂਕਿ ਇਹ ਉਪਜਾਊ ਜ਼ਮੀਨ ਨੂੰ ਉਦਯੋਗਿਕ ਅਤੇ ਰਿਹਾਇਸ਼ੀ ਪਲਾਟਾਂ ਵਿੱਚ ਬਦਲ ਰਹੀ ਹੈ। ਉਂਝ ਤਾਂ ਪੰਜਾਬ ਦੀ ਸਿਆਸੀ ਪਾਰਟੀਆਂ ਕਿਸੇ ਨਾ ਕਿਸੇ ਰੂਪ ਵਿੱਚ ਅੰਦਰ ਖਾਤੇ ਇਸ ਸਕੀਮ ਦੀਆਂ ਸਮਰਥਕ ਹਨ, ਕਿਉਂਕਿ ਇਸ ਦੇ ਬਹਾਨੇ ਪਬਲਿਕ ਫੰਡ ਦੇ ਖੁੱਲੇ ਗੱਫੇ ਵਰਤਣ ਦੇ ਕਈ ਰਾਹ ਖੁੱਲ੍ਹਦੇ ਹਨ। ਲੇਕਿਨ ਲੋਕ ਭਾਵਨਾਵਾਂ ਕਰਕੇ ਵਿਰੋਧੀ ਪਾਰਟੀਆਂ ਨੂੰ ਇਸ ਵਿੱਚ ਆਪਣੀ ਸਾਖ ਬਹਾਲ ਕਰਨ ਦਾ ਮੌਕਾ ਵੀ ਦਿਸਦਾ ਹੈ। ਇਸੇ ਕਰਕੇ ਉਹ ਵੀ ਇਸ ਸਕੀਮ ਦੇ ਵਿਰੋਧ ਵਿੱਚ ਉਤਰ ਆਈਆਂ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਸੰਘਰਸ਼ ਕਰਨ ਜਾ ਰਿਹਾ ਹੈ। ਕੱਲ ਯਾਨੀ ਪੰਦਰਾਂ ਜੁਲਾਈ ਤੋਂ ਲੁਧਿਆਣਾ ਤੋਂ ਉਹ ਸੰਘਰਸ਼ ਸ਼ੁਰੂ ਕਰੇਗਾ। ਉਸਨੇ ਇਸ ਸਕੀਮ ਨੂੰ ਦਿੱਲੀ ਵਾਲਿਆਂ ਵੱਲੋਂ ਪੰਜਾਬ ਦੀ ਜ਼ਮੀਨ ਹੜਪਣ ਦੀ ਯੋਜਨਾ ਕਿਹਾ ਹੈ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ, ਜਿਸ ਦੀ ਅੱਖ ਪੰਜਾਬ ਦੇ ਦੋ ਹਜ਼ਾਰ ਸਤਾਈ ਦੇ ਚੁਣਾਵ ਉੱਤੇ ਹੈ, ਉਸਨੇ ਇਸ ਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਜ਼ਮੀਨੀ ਘੁਟਾਲਾ ਕਿਹਾ ਹੈ। ਇਸ ਨੀਤੀ ਨੂੰ ਲੁੱਟ ਅਤੇ ਯੋਜਨਾਬੱਧ ਜ਼ਮੀਨ ਹੜਪਣਾ ਦੱਸਿਆ ਹੈ। ਕਾਂਗਰਸ ਆਗੂਆਂ ਨੇ ਵੀ ਕਿਸਾਨੀ ਦੇ ਹੱਕ ਵਿੱਚ ਧਰਨਿਆਂ ਵਿੱਚ ਭਾਗ ਲਿਆ ਹੈ। ਆਪ ਸਰਕਾਰ ਤੇ ਦਿੱਲੀ ਕੇਂਦਰਿਤ ਨੀਤੀ ਲਾਗੂ ਕਰਨ ਦੇ ਦੋਸ਼ ਲਗਾਏ ਹਨ।
ਸਿਆਸੀ ਪਾਰਟੀਆਂ ਦੇ ਇਸ ਰੁਖ ਤੇ ਕਿਸਾਨ ਜਥੇਬੰਦੀਆਂ ਨੇ ਸ਼ੰਕੇ ਖੜੇ ਕੀਤੇ ਹਨ, ਜੋ ਕਿਸੇ ਹੱਦ ਤੱਕ ਜਾਇਜ਼ ਵੀ ਹਨ। ਉਹਨਾਂ ਅਠਾਰਾਂ ਜੁਲਾਈ ਨੂੰ ਸਿਆਸੀ ਪਾਰਟੀਆਂ ਨਾਲ ਹੋਣ ਵਾਲੀ ਮੀਟਿੰਗ ਵਿੱਚ ਸ਼ਾਮਲ ਨਾ ਹੋਣ ਦਾ ਫੈਸਲਾ ਕੀਤਾ ਹੈ। ਭਾਰਤੀ ਕਿਸਾਨ ਯੂਨੀਅਨ ਨੇ ਆਪਣੇ ਤੌਰ ਤੇ ਇਸ ਨੀਤੀ ਦੇ ਵਿਰੋਧ ਵਿੱਚ ਰੈਲੀਆਂ ਅਤੇ ਟਰੈਕਟਰ ਮਾਰਚ ਦੀ ਯੋਜਨਾ ਬਣਾਈ ਹੈ। ਚੌਵੀ ਅਗਸਤ ਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੀ ਵੱਖਰੀ ਰੈਲੀ ਦਾ ਐਲਾਨ ਕੀਤਾ ਹੈ। ਸਿਆਸੀ ਪਾਰਟੀਆਂ ਨੇ ਸਿਆਸਤ ਕਰਨੀ ਹੁੰਦੀ ਹੈ, ਉਹ ਵੀ ਕਿਸੇ ਮੁੱਦੇ ਤੇ ਹੀ ਸਿਆਸਤ ਕਰਨਗੇ। ਮੇਰਾ ਮੰਨਣਾ ਹੈ, ਜੇ ਇਹ ਸਿਆਸਤ ਪੰਜਾਬ ਦੇ ਹਿੱਤ ਵਿੱਚ ਹੈ ਤਾਂ ਕਿਸਾਨ ਜਥੇਬੰਦੀਆਂ ਨੂੰ ਅੱਡ-ਅੱਡ ਚੱਲਣ ਨਾਲੋਂ ਚੰਗਾ ਹੈ ਕਿ ਸਾਰੇ ਹੀ ਪੰਜਾਬੀਆਂ ਨੂੰ ਨਾਲ ਲੈ ਕੇ ਅਤੇ ਇਹਨਾਂ ਪਾਰਟੀਆਂ ਨੂੰ ਵੀ ਨਾਲ ਲੈ ਕੇ ਚੱਲਣ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ, ਕਿਉਂਕਿ ਸਿਆਸੀ ਪਾਰਟੀਆਂ ਦਾ ਦਬਾਅ ਸਰਕਾਰ ਨੂੰ ਸੜਕ ਤੋਂ ਲੈ ਕੇ ਅਸੈਂਬਲੀ ਤੱਕ ਜਵਾਬਦੇਹ ਬਣਾਉਂਦਾ ਹੈ। ਖੁਦ ਇਹਨਾਂ ਪਾਰਟੀਆਂ ਨੂੰ ਵੀ ਜੋ ਸਰਕਾਰ ਤੋਂ ਬਾਹਰ ਹਨ, ਕੱਲ ਸਰਕਾਰ ਵਿੱਚ ਜਾਣਗੀਆਂ, ਇਹ ਲੋਕਾਂ ਪ੍ਰਤੀ ਜਵਾਬਦੇਹ ਹੋਣਗੀਆਂ। ਇਸ ਪੂਰੀ ਚਰਚਾ ਵਿੱਚ ਅਸੀਂ ਦੇਖਿਆ ਕਿ ਲੈਂਡ ਪੂਲਿੰਗ ਕਰਕੇ ਜ਼ਬਰਦਸਤੀ ਕੀਤੇ ਜਾਣ ਵਾਲੇ ਸ਼ਹਿਰੀਕਰਨ ਨਾਲ ਪੰਜਾਬ ਨੂੰ ਨੁਕਸਾਨ ਹੀ ਨੁਕਸਾਨ ਹੈ। ਸੂਬੇ ਦੀ ਆਤਮਾ ਮਾਰ ਕੇ, ਵਸਨੀਕਾਂ ਤੋਂ ਵਿਰਾਸਤੀ ਸਾਧਨ ਖੋਹ ਕੇ ਜੀ ਡੀ ਪੀ ਵਧਾਉਣਾ ਜ਼ਮੀਰ ਵੇਚ ਕੇ ਅਮੀਰੀ ਹਾਸਲ ਕਰਨਾ ਹੈ। ਚਾਹੀਦਾ ਤਾਂ ਇਹ ਸੀ ਕਿ ਸਰਕਾਰ ਛੋਟੇ ਕਿਸਾਨਾਂ ਨੂੰ ਕੈਸ਼ ਕ੍ਰੌਪ ਲਈ ਉਤਸ਼ਾਹਤ ਕਰੇ, ਉਸ ਦੇ ਲਈ ਸਾਧਨ, ਸੁਵਿਧਾਵਾਂ ਅਤੇ ਬਾਜ਼ਾਰ ਮੁਹੱਈਆ ਕਰਾਏ, ਖੇਤੀ ਦੀ ਬੁਨਿਆਦੀ ਸਹੂਲਤਾਂ ਅਤੇ ਪੇਂਡੂ ਵਿਕਾਸ ਲਈ ਨਿਵੇਸ਼ ਕਰੇ, ਖੇਤੀ ਆਧਾਰਿਤ ਕਿੱਤੇ ਅਤੇ ਉਤਪਾਦਨ ਪ੍ਰੋਤਸਾਹਿਤ ਕਰਕੇ ਨੌਜਵਾਨਾਂ ਨੂੰ ਸੂਬੇ ਦੀ ਆਰਥਿਕਤਾ ਨਾਲ ਜੋੜੇ, ਨਾ ਕਿ ਉਹਨਾਂ ਦੀ ਰਹਿੰਦੀ ਖੁੰਦੀ ਜ਼ਮੀਨ ਵੀ ਖੋਹ ਕੇ ਚਾਰ ਦਿਨਾਂ ਦੀ ਚਾਂਦਨੀ ਮਗਰੋਂ ਹਨੇਰੀ ਰਾਤ ਦੇ ਸੰਤਾਪ ਵੱਲ ਧੱਕ ਦੇਵੇ। ਸਰਕਾਰ ਨੂੰ ਚਾਹੀਦਾ ਇਹ ਸੀ ਕਿ ਪੰਜਾਬ ਵਿੱਚ ਪਹਿਲਾਂ ਬਣੇ ਹੋਏ ਅਰਬਨ ਸਟੇਟਾਂ, ਔਦਯੋਗਿਕ ਜ਼ੋਨਾਂ ਵਿੱਚ ਜੋ ਕੂੜੇ ਦੇ ਢੇਰ ਲੱਗੇ ਹੋਏ ਹਨ, ਸੜਕਾਂ ਟੁੱਟੀਆਂ ਹੋਈਆਂ ਹਨ, ਸੀਵਰੇਜ ਉਫਾਨ ਮਾਰ ਰਹੇ ਹਨ, ਗੰਦਗੀ ਨਾਲ ਭਰੇ ਪਾਣੀ ਦੇ ਵਾਹ ਵਗ ਰਹੇ ਹਨ, ਪਹਿਲਾਂ ਉਹਨਾਂ ਨੂੰ ਸਾਫ਼ ਕਰੇ, ਮੁਰੰਮਤ ਕਰੇ, ਮੌਜੂਦਾ ਇਨਫਰਾਸਟ੍ਰਕਚਰ ਨੂੰ ਬੰਦਿਆਂ ਦੇ ਵਿਚਰਨ ਯੋਗ ਬਣਾਵੇ, ਬਣੀਆਂ ਹੋਈਆਂ ਗ੍ਰੀਨ ਬੈਲਟਾਂ ਵਿੱਚ ਹਰਿਆਵਲ ਵਾਪਸ ਲਿਆਵੇ, ਪ੍ਰਾਈਵੇਟ ਕਲੋਨਾਈਜ਼ਰ ਨੂੰ ਨਕੇਲ ਪਾ ਕੇ ਉਹਨਾਂ ਵੱਲੋਂ ਉਸਾਰੀਆਂ ਕਲੋਨੀਆਂ ਵਿੱਚ ਵਸ ਰਹੇ ਲੋਕਾਂ ਦੀ ਹਾਲਤ ਸੁਧਾਰੇ, ਫਿਰ ਗੱਲ ਕਰੇ ਕਿ ਹੋਰ ਨਵੇਂ ਅਰਬਨ ਸਟੇਟ ਦੀ ਲੋੜ ਹੈ ਜਾਂ ਨਹੀਂ, ਹੋਰ ਵਪਾਰਕ ਜ਼ੋਨ ਚਾਹੀਦੇ ਹਨ ਜਾਂ ਨਹੀਂ। ਐਵੇਂ ਵਿਕਾਸ ਦੇ ਨਾਂ ਤੇ ਅੱਗਾ ਦੌੜ ਤੇ ਪਿੱਛਾ ਚੌੜ ਸਿਆਸਤਦਾਨਾਂ ਅਤੇ ਅਫਸਰਸ਼ਾਹੀ ਨੂੰ ਕਿੱਕ ਬੈਕ ਅਤੇ ਮੋਟੇ ਗੱਫੇ ਤਾਂ ਦੇ ਦੇਵੇਗਾ, ਲੇਕਿਨ ਪੰਜਾਬ ਨੂੰ ਹਮੇਸ਼ਾ ਲਈ ਤਬਾਹ ਕਰ ਦੇਵੇਗਾ। ਧੰਨਵਾਦ।